ਰੈਂਟਲਸ ਦੇ ਵਿੱਚ ਇੱਦਾਂ ਹੈ ਕਿ ਲੋਕੀ ਬਹੁਤ ਮਤਲਬ ਹੁਣ ਸਟ੍ਰੇਟ ਫਾਰਵਰਡ ਹੀ ਪਾਉਣ ਲੱਗ ਪਏ ਕਿ ਹਾਂ, ਜੇ ਕੁੜੀਆਂ ਨੇ ਰਹਿਣਾ ਹੈ ਤੇ ਉਹ ਸ਼ੇਅਰਿੰਗ 'ਚ ਮੁੰਡਿਆਂ ਨਾਲ ਵੀ ਰਹਿ ਸਕਦੀਆਂ, ਐਂਡ ਉਹ ਬਹੁਤ ਜ਼ਿਆਦਾ ਐਕਸਪਲੋਇਟੇਸ਼ਨ ਹੈ ਗਰਲਸ ਵਾਸਤੇ, ਕਿਉਂਕਿ ਕਈ ਵਾਰੀ ਰੈਂਟ ਉਹ ਇੱਦਾਂ ਵੀ ਕਹਿ ਦਿੰਦੇ ਕਿ ਅਸੀਂ ਰੈਂਟ ਘਟਾ ਦਾਂਗੇ, but then you can do other stuff for us.
ਹਾਲ ਹੀ ਵਿੱਚ ਬਰੈਂਪਟਨ ਸਿਟੀ ਹਾਲ ਵਿੱਚ ਬਰੈਂਪਟਨ ਵਾਰਡ 1 ਐਂਡ 5 ਤੋਂ ਕਾਉਂਸਲਰ ਰੋਵੈਨਾ ਸੈਂਟੋਸ ਵੱਲੋਂ ਸ਼ਹਿਰ ਵਿੱਚ ਕਿਰਾਏ ਤੇ ਰਹਿਣ ਵਾਲੀਆਂ ਅੰਤਰਰਾਸ਼ਟਰੀ ਵਿਦਿਆਰਥੀ ਲੜਕੀਆਂ ਦੇ ਸੰਬੰਧ ਵਿੱਚ ਇੱਕ ਮੁੱਦਾ ਪੇਸ਼ ਕੀਤਾ ਗਿਆ। ਉਹਨਾਂ ਕੁਝ rental ads ਦਾ ਹਵਾਲਾ ਦਿੰਦਿਆਂ ਕਿਹਾ ਕਿ ਇਹਨਾਂ ਵਿੱਚ ਵਿਦਿਆਰਥਣਾਂ ਨੂੰ ਕਿਰਾਏ ਦੇ ਬਦਲੇ ਜਿਸਮ ਫਰੋਸ਼ੀ ਲਈ ਪੇਸ਼ਕਾਰੀਆਂ ਕੀਤੀਆਂ ਗਈਆਂ ਨੇ। ਉਹਨਾਂ ਵੱਲੋਂ ਸਾਂਝੀਆਂ ਕੀਤੀਆਂ ਐਡਸ ਮੁਤਾਬਿਕ ਅਗਰ ਕੋਈ ਕਿਸੇ ਨਾਲ ਕਮਰਾ ਸਾਂਝਾ ਕਰੇ ਤਾਂ ਉਹਨਾਂ ਨੂੰ FWB, Friends with Benefits, ਜਿਸ ਵਿੱਚ ਬਣੇ ਸੰਬੰਧ ਗੁਪਤ ਰੱਖੇ ਜਾਣਗੇ, ਤਹਿਤ ਕਿਰਾਇਆ ਮਾਫ ਹੋਏਗਾ ਅਤੇ $200 ਸ਼ਾਪਿੰਗ ਲਈ ਵੀ ਦਿੱਤੇ ਜਾਣਗੇ। ਇੱਕ ਅੰਤਰਰਾਸ਼ਟਰੀ ਵਿਦਿਆਰਥਣ, ਜਿਸ ਦੀ ਅਸਲ ਪਹਿਚਾਣ ਅਸੀਂ ਸਾਂਝੀ ਨਹੀਂ ਕਰ ਰਹੇ, ਉਸ ਦਾ ਫਰਜ਼ੀ ਨਾਮ ਮਾਲਾ ਹੈ। ਉਸ ਮੁਤਾਬਿਕ ਇੰਨਾ ਹੀ ਨਹੀਂ, ਕਈ ਹੋਰ ਹਾਲਾਤਾਂ ਵਿੱਚ ਵੀ ਕਿਰਾਏ ਤੇ ਰਹਿ ਰਹੀਆਂ ਲੜਕੀਆਂ ਨਾਲ ਜ਼ਿਆਦਤੀ ਹੁੰਦੀ ਹੈ।
ਹੁਣ ਓਨਰਸ ਟੈਕਨੀਕਲੀ ਉਹਨਾਂ ਨੂੰ ਅਲਾਊਡ ਨਹੀਂ ਹੁੰਦਾ ਕਿ ਉਹ ਘਰੇ ਆ ਸਕਦੇ ਆ ਬਿਨਾਂ ਦੱਸੇ ਜਾਂ ਕੁਝ ਵੀ, ਹੈ ਨਾ? ਉਹਨਾਂ ਨੂੰ 24 ਆਵਰਸ ਜਾਂ 48 ਆਵਰਸ ਨੋਟਿਸ ਦੇ ਕੇ ਆਉਣਾ ਚਾਹੀਦਾ। ਬਟ ਇੱਥੇ ਬਹੁਤ ਸਿਚੁਏਸ਼ਨਸ ਇੱਦਾਂ ਦੀਆਂ ਦੇਖੀਆਂ ਜਿੱਥੇ ਕੁੜੀਆਂ ਨਾਲ ਧੱਕਾ ਕੀਤਾ ਜਾਂਦਾ, ਉਹਨਾਂ ਨੂੰ ਨਹੀਂ ਦੱਸਿਆ ਜਾਂਦਾ ਐਂਡ ਉਹ ਘਰੇ ਆਉਂਦੇ ਆ, then they try to do something bad with them. ਉੱਥੇ ਕੁੜੀਆਂ ਮਜਬੂਰ ਹੋ ਜਾਂਦੀਆਂ, ਕੁਝ ਵੀ ਨਹੀਂ ਕਰ ਪਾਉਂਦੀਆਂ, because ਉਹ ਦੱਸਣ ਜੋਗੀਆਂ ਵੀ ਨਹੀਂ ਹੁੰਦੀਆਂ।
ਮਾਲਾ ਦਾ ਕਹਿਣਾ ਹੈ ਕਿ ਕਈ ਵਾਰ ਪਹਿਲਾਂ ਤੋਂ ਆਏ ਵਿਦਿਆਰਥੀ ਵੀ ਨਵੀਆਂ ਆਈਆਂ ਲੜਕੀਆਂ ਦਾ ਸ਼ੋਸ਼ਣ ਕਰਦੇ ਨੇ ਅਤੇ ਘਰ ਜਾਂ ਅਪਾਰਟਮੈਂਟਸ ਸਬ ਲੀਜ਼ ਕਰਕੇ ਅਜਿਹੀਆਂ ਐਡਸ ਦਾ ਇਸਤੇਮਾਲ ਕਰਦੇ ਨੇ। ਉਹਨਾਂ ਕਿਹਾ ਕਿ ਅਜਿਹੀਆਂ ਐਡਸ ਵੀ ਸਾਹਮਣੇ ਆਈਆਂ ਨੇ ਜਿਨ੍ਹਾਂ ਵਿੱਚ ਜਿਨਸੀ ਸੰਬੰਧ ਦੇ ਨਾਲ-ਨਾਲ ਲੜਕੀਆਂ ਤੋਂ ਖਾਣੇ ਬਣਾਉਣ ਦੀ ਮੰਗ ਵੀ ਕੀਤੀ ਹੁੰਦੀ ਹੈ ਅਤੇ ਕੁਝ ਹੋਰ ਹਾਲਾਤਾਂ ਵਿੱਚ
ਜਿਹੜੇ ਹੈਗੇ ਆ, ਹਨਾ, ਉਹ ਇੱਦਾਂ ਦੇ ਹੀ ਹੈ ਜਿਨ੍ਹਾਂ ਨੇ ਮਤਲਬ ਹੁਣ PR ਲੈ ਲਈ ਇੱਥੇ ਆ ਕੇ ਤੇ ਉਹਨਾਂ ਨੂੰ ਐਂ ਲੱਗਦਾ ਕਿ ਹਾਂ, ਜੇ ਆਪਾਂ PR ਲੈ ਲਈਏ ਤੇ ਆਪਾਂ ਸਾਰਾ ਕੁਝ ਕਰ ਸਕਦੇ ਹਾਂ। ਉਹ ਸਟੂਡੈਂਟਸ ਹੈ ਜਿਨ੍ਹਾਂ ਨੇ ਲੀਜ਼ ਤੇ ਓਨਰਸ ਤੋਂ ਕਰ ਲਿੱਤੇ, ਓਨਰਸ ਇੱਥੇ ਰਹਿੰਦੇ ਨਹੀਂ ਹੈ, ਉਹਨਾਂ ਨੇ ਲੀਜ਼ ਤੇ ਲੈ ਲਏ, ਹੁਣ ਉਹ international ਸਟੂਡੈਂਟਸ ਨੂੰ ਅੱਗੇ ਰੱਖਦੇ ਆ ਜਸਟ because ਕਿ ਹਾਂ, ਅਸੀਂ ਉਹਨਾਂ ਨੂੰ ਐਕਸਪਲੋਇਟ ਕਰ ਸਕੀਏ। ਉਹ ਆਪਣੇ ਬਿਹਾਫ ਤੇ ਕਰ ਰਹੇ ਜਿੰਨਾ ਉਹ ਕਰ ਸਕਦੇ, because PR ਤੋਂ ਬਾਅਦ ਉਹਨਾਂ ਨੂੰ ਲੱਗਦਾ ਕਿ ਸਾਡੇ ਤੇ ਕੋਈ ਐਕਸ਼ਨ ਲਿੱਤਾ ਹੀ ਨਹੀਂ ਜਾ ਸਕਦਾ।
ਮਾਲਾ ਮੁਤਾਬਿਕ ਕੰਮ ਤੋਂ ਬਾਅਦ ਤਨਖਾਹ ਦੱਬਣਾ ਅਤੇ ਜਿਸਮਾਨੀ ਫਾਇਦੇ ਮੰਗਣੇ ਵੀ ਅੰਤਰਰਾਸ਼ਟਰੀ ਵਿਦਿਆਰਥਣਾਂ ਨਾਲ ਬਹੁਤ ਵਾਰ ਹੁੰਦਾ ਹੈ।
EMPLOYER ਸੀਗਾ, ਉਹਨੂੰ ਮੈਂ ਕੰਮ ਕੀਤਾ, ਮੈਂ ਲਿਟਰਲੀ 80 80, 90 90 ਘੰਟੇ ਕੰਮ ਕੀਤਾ ਉਹਦੇ ਨਾਲ, ਹਨਾ। ਮੈਨੂੰ ਜਦੋਂ ਉਹਨੇ ਪੇ ਕਰਨਾ ਸੀ, ਮੈਨੂੰ ਕਹਿੰਦਾ ਚੱਲ ਮਹੀਨੇ ਬਾਅਦ, 2 ਮਹੀਨੇ ਬਾਅਦ, because there was a event ਜਿਹਦੇ ਤੇ ਮੈਂ ਕੰਮ ਕਰ ਰਹੀ ਸੀ, ਐਂਡ ਉਹ ਮੈਨੂੰ ਕਹਿੰਦਾ ਕਿ ਜਦੋਂ ਇਵੈਂਟ ਮੁੱਕੂਗਾ ਮੈਂ ਇਕੱਠਾ ਪੇ ਕਰ ਦੂੰਗਾ, and I was like okay, ਹਨਾ। ਤੇ ਜਦੋਂ ਇਵੈਂਟ ਮੁੱਕ ਗਿਆ, ਮੈਂ ਉਹਨੂੰ ਕਿਹਾ ਪੇ, because ਮੈਂ ਫੀਸ ਪੇ ਕਰਨੀ ਸੀ, ਤੇ ਉਹ ਮੈਨੂੰ ਕਹਿੰਦਾ ਕਿ ਨਹੀਂ, ਮੈਂ ਹਾਲੇ ਨਹੀਂ ਪੇ ਕਰਨਾ, ਤੂੰ ਮੇਰੇ ਨਾਲ ਸੈਕਸ਼ੂਅਲੀ ਇਨਵੋਲਵ ਹੋ ਜਾ, ਮੈਂ ਫੇਰ ਹੀ ਪੇ ਕਰੂੰਗਾ, ਹਨਾ। ਤੇ ਫਿਰ ਆਬਵੀਅਸਲੀ ਮੈਂ ਚੂਜ਼ ਕੀਤਾ ਕਿ ਨਹੀਂ, ਮੈਂ ਨਹੀਂ ਇਹਨਾਂ ਚੀਜ਼ਾਂ 'ਚ ਪੈਣਾ। ਉਸ ਟਾਈਮ ਤੇ ਮੈਨੂੰ ਪਤਾ ਵੀ ਨਹੀਂ ਸੀ ਕਿ ਅਸੀਂ ਕੰਪਲੇਨ ਕਰ ਸਕਦੇ ਹਾਂ ਕੁਛ ਵੀ, ਹਨਾ, because he was a citizen here. ਤੇ ਮੈਂ ਡਰ ਗਈ ਕਿ ਉਹ ਸਿਟੀਜ਼ਨ ਹੈ, ਉਹਨੂੰ ਕਿਹੜਾ ਕਿਸੇ ਨੇ ਕੁਛ ਕਹਿਣਾ, ਮੈਂ ਸਟੂਡੈਂਟ ਹਾਂ, ਗੱਲ ਮੇਰੇ ਤੇ ਆ ਜਾਣੀ, ਹਨਾ। ਉਹ ਚੀਜ਼ ਸੋਚ ਕੇ ਮੈਂ ਬਿਲਕੁਲ ਕੋਈ ਐਕਸ਼ਨ ਨਹੀਂ ਲਿਆ। ਮੈਂ ਉਸ ਚੀਜ਼ ਨੂੰ ਇੱਕ ਸਾਈਡ ਤੇ ਕਰਕੇ ਮੈਂ ਆਪਣੀ ਲਾਈਫ ਦੁਬਾਰਾ ਸਟਾਰਟ ਕੀਤੀ। ਮੇਰੇ ਦਿਮਾਗ 'ਚ ਬਹੁਤ ਕੁਛ ਆਇਆ ਕਿ ਮੈਂ ਸੁਸਾਈਡ ਕਮਿਟ ਕਰ ਲਾਂ ਇੰਡੀਆ ਚਲ ਜਾਂ, ਬਹੁਤ ਕੁਝ, ਬਟ ਇਵੈਂਚੁਅਲੀ ਆਪਾਂ ਕੁਝ ਵੀ ਨਹੀਂ ਕਰ ਪਾਉਂਦੇ।
ਅੰਤਰਰਾਸ਼ਟਰੀ ਵਿਦਿਆਰਥਣਾਂ ਦਾ ਰਹਿਣ ਸਹਿਣ ਦੀਆਂ ਸਥਿਤੀਆਂ ਅਤੇ ਨੌਕਰੀਆਂ ਤੇ ਹੁੰਦੇ ਸ਼ੋਸ਼ਣ ਦੀ ਗੱਲ ਮਾਲਾ ਮੁਤਾਬਿਕ ਉਹ ਖੁੱਲ੍ਹ ਕੇ ਨਹੀਂ ਕਰਦੀਆਂ, ਕਿਉਂਕਿ ਉਹਨਾਂ ਨੂੰ ਜਾਣਕਾਰੀ ਨਹੀਂ ਹੁੰਦੀ ਅਤੇ ਬਹੁਤ ਵਾਰ ਕਈ ਤਰ੍ਹਾਂ ਦੇ ਡਰ ਉਹਨਾਂ ਦੇ ਰਾਸਤੇ ਵਿੱਚ ਆ ਜਾਂਦੇ ਨੇ ਅਤੇ ਕਈ ਵਾਰ ਉਹਨਾਂ ਦੇ ਡਰ ਉਹਨਾਂ ਨੂੰ ਹੋਰ ਰਸਤਿਆਂ ਤੇ ਲੈ ਜਾਂਦੇ ਨੇ ਜਿੱਥੋਂ ਮੁੜਨਾ ਮੁਸ਼ਕਿਲ ਹੁੰਦਾ ਹੈ।
ਇੰਟਰਨੈਸ਼ਨਲ ਸਟੂਡੈਂਟਸ, ਉਹ ਪਹਿਲੀ ਗੱਲ ਤਾਂ ਜੇ ਤਾਂ ਕੋਈ ਨਵਾਂ ਸਟੂਡੈਂਟ ਹੈ ਨਾ, ਉਹ ਬਹੁਤ ਘਬਰਾਉਂਦੇ ਆ। ਜਿੱਦਾਂ ਆਬਵੀਅਸਲੀ ਮੈਂ ਜਦੋਂ ਨਵੀਂ ਨਵੀਂ ਆਈ ਸੀ, ਮੈਂ ਇੱਕ ਜਗ੍ਹਾ ਤੇ ਕੰਮ ਕੀਤਾ ਸੀ। ਸੋ ਅਸੀਂ ਕੈਸ਼ ਤੇ ਵੀ ਕੰਮ ਕਰਦੇ ਹਾਂ, ਸਿਨ ਤੇ ਵੀ ਕਰਦੇ ਹਾਂ। ਅਸੀਂ ਟਰਾਈ ਕਰਦੇ ਹਾਂ ਕਿ ਅਸੀਂ ਆਪਣੀ ਮਿਹਨਤ ਕਰੀਏ, ਅਰਨ ਕਰੀਏ, ਬਟ ਜਦੋਂ ਅਸੀਂ ਉਹ ਮਿਹਨਤ ਕਰਨਾ ਚਾਹੁੰਦੇ ਹਾਂ, then also there are so many peoples ਜੋ ਸਾਨੂੰ ਐਕਸਪਲੋਇਟ ਕਰਦੇ ਆ ਇਸ ਤਰ੍ਹਾਂ ਕਿ ਉਹ ਸਾਨੂੰ ਪੇ ਨਹੀਂ ਕਰਦੇ। ਫਿਰ ਉਹ ਸਾਨੂੰ ਮਜਬੂਰ ਕਰਦੇ ਕਿ ਤੁਸੀਂ ਹੋਰ ਤਰੀਕੇ ਨਾਲ ਸਾਡੇ ਨਾਲ ਕੰਪਰੋਮਾਈਜ਼ ਕਰ ਲਓ, ਫਿਰ ਅਸੀਂ ਤੁਹਾਨੂੰ ਪੇ ਕਰ ਦਾਂਗੇ, ਹੈ ਨਾ। ਜੇ ਅਸੀਂ ਨਾ ਐਗਰੀ ਕਰੀਏ ਤਾਂ ਆਬਵੀਅਸਲੀ ਸਾਰੇ ਪੈਸੇ ਮਰਦੇ ਆ। ਅਸੀਂ ਬਹੁਤ ਕੁੜੀਆਂ ਇੰਨੀ ਮਜਬੂਰੀ 'ਚ ਹੁੰਦੀਆਂ ਜਿਹੜੀਆਂ ਐਗਰੀ ਕਰ ਜਾਂਦੀਆਂ, ਕੁਝ ਕੁੜੀਆਂ ਹੁੰਦੀਆਂ ਜਿਹੜੀਆਂ ਸਟੈਂਡ ਲੈ ਪਾਉਂਦੀਆਂ, ਅਦਰਵਾਈਜ਼ ਨਹੀਂ, ਰਾਈਟ? ਫਿਰ ਉਹ ਐਕਸਪਲੋਇਟੇਸ਼ਨ ਜਿਹੜੀ ਆ, ਉਹ ਅੱਗੇ ਜਾ ਕੇ ਕੁੜੀਆਂ ਨੂੰ ਹੋਰ ਜ਼ਿਆਦਾ ਮਜਬੂਰ ਕਰਦੀ ਹੈ ਕਿ ਇੱਥੇ ਐਦਾਂ ਹੀ ਚੱਲਣਾ। ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿ ਉਹ ਸਿਚੁਏਸ਼ਨ ਨੂੰ ਕਿਵੇਂ ਹੈਂਡਲ ਕਰਨ। ਇਹਦੇ ਕਰਕੇ ਬਹੁਤ ਸਾਰੀ ਕੁੜੀਆਂ ਇੱਦਾਂ ਜੋ ਗਲਤ ਪਾਸੇ ਵੀ ਚੱਲ ਜਾਂਦੀਆਂ, ਜਿਹੜੀਆਂ ਨਹੀਂ ਜਾਣਾ ਚਾਹੁੰਦੀਆਂ।
ਕਾਉਂਸਲਰ ਰੋਵੇਨਾ ਸੈਂਟੋਸ ਮੁਤਾਬਿਕ ਬਰੈਂਪਟਨ ਵਿੱਚ ਅਜਿਹੀਆਂ ਐਡਸ ਅਤੇ ਵਰਤਾਰਾ ਮੰਦਭਾਗਾ ਹੈ।
They exploit them in a way of sometimes having four or five beds in one room. They exploit them by, in the case at council, suggesting that sexual favors will give them discounts on rent, essentially prostitution.
Santos ਮੁਤਾਬਿਕ ਸਥਿਤੀ ਕਾਫੀ ਗੰਭੀਰ ਹੈ ਅਤੇ ਇਹਨਾਂ ਸਥਿਤੀਆਂ ਤੇ ਕਾਬੂ ਪਾਉਣ ਲਈ ਉਹ ਜਲਦੀ ਹੀ ਨਵਾਂ ਮੋਸ਼ਨ ਲੈ ਕੇ ਆ ਰਹੇ ਨੇ ਅਤੇ ਸੋਸ਼ਲ ਏਜੰਸੀਜ਼ ਨਾਲ ਕੰਮ ਕਰ ਰਹੇ ਨੇ।
A lot of these young people, not only are they unaware that they're being exploited, but sometimes they're afraid to speak out. I know for sure that many of them end up going to social agencies and sharing that they've become pregnant or having mental health issues. Some have committed suicide. And so it's very difficult for them to reach out. We know it's happening through the social agencies that we're talking to.
Is that we're beginning to see this concept of bedroom privileges or some other code word for a modest rent is kept modest because there's sexual favors being traded. And this kind of exploitation, this form of sex trafficking, cannot be allowed to continue in our communities.
Gurpreet Malhotra ਮੁਤਾਬਿਕ ਅਜਿਹੀਆਂ ਸਥਿਤੀਆਂ ਨਾਲ ਨਜਿੱਠਣ ਲਈ ਹਰ ਛੋਟੀ ਤੋਂ ਛੋਟੀ ਅਤੇ ਹਰ ਵੱਡੀ ਤੋਂ ਵੱਡੀ ਕੋਸ਼ਿਸ਼ ਕਰਨੀ ਚਾਹੀਦੀ ਹੈ।
We are hopeful that the federal government's change to policy, which will reduce the number of international students, will put unscrupulous landlords and employers and, frankly, colleges, both public and private, out of this business in some ways. These young people deserve to be supported and helped.
Loveen Gill, OMNI News.